ਇੱਕ ਆਰਕੇ ਜੁਵਲਰ ਸੀ ਜਿਹਦਾ ਨਾਮ ਸਚਨ ਵਰਮਾ ਸੀ ਉਹਨੂੰ ਇੱਕ ਥ੍ਰੈਟਨਿੰਗ ਕਾਲ ਆਈ ਸੀ ਜਿਹਦੇ ਵਿੱਚ ਸਾਡੇ ਏਡੀਸੀਪੀ 4 ਜਸ਼ਨ ਸਾਡੇ ਏਸੀਪੀ ਸੁਮੇਸ਼ ਸੂਤ ਤੇ ਐਸਐਚਓ ਜੀਨ ਸਤ ਨੇ ਇੱਕ ਥਾਣਾ ਸਤਨਪੁਰ ਡਿਵੀਜ਼ਨ ਚ ਮਕਦਮਾ ਦਰਜ ਕੀਤਾ ਸੀ ਐਕਸੋਰਸ਼ਨ ਦਾ ਉਹਦੇ ਵਿੱਚ ਇਹਨਾਂ ਨੇ ਫਿਰ ਫਰਦਰ ਮਿਹਨਤ ਕੀਤੀ ਮਿਹਨਤ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਬੰਦੇ ਜਿਹੜੇ ਆ ਨਾਮਿਨੇਟ ਕੀਤੇ ਉਹਦੇ ਵਿੱਚੋਂ ਦੋ ਬੰਦੇ ਜਿਹੜਾ ਐਕਸਟਰੈਕਸ਼ਨ ਦੀ ਜਿਹੜੇ ਪੈਸੇ ਲੈਣ ਲਈ ਲੁਧਿਆਣੇ ਆਏ ਸੀ ਜੋ ਬਟਾਲੇ ਤੋਂ ਉਹਦੇ ਵਿੱਚ ਹੁਣ ਅਸੀਂ ਕੱਲ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ ਜਿਨੇ ਗ੍ਰਿਫਤਾਰੀ ਸਮੇਂ ਪੁਲਿਸ ਤੇ ਵੀ ਜਿਹੜਾ ਗੋਲੀ ਚਲਾਈ ਤਾਂ ਪੁਲਿਸ ਨੇ ਜਵਾਬੀ ਫਾਇਰ ਦੇ ਵਿੱਚ ਜਦੋਂ ਫਾਇਰ ਕੀਤਾ ਤਾਂ ਉਹ ਜਿਹੜਾ ਪੈਰ ਤੋਂ ਲੱਤ ਤੋਂ ਜਿਹੜਾ ਇੰਜਰਡ ਹੋਇਆ ਤਾਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਬਜ਼ੇ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਉਹਦੇ ਵਿੱਚ ਦੋ ਜਿੰਦਾ ਰੌਣ ਤੇ ਪੰਜ ਜਿਹੜੇ ਆ ਖਾਲੀ ਖੋਲ ਜਿਹੜੇ ਆ ਉਹਨੇ ਉਥੋਂ ਬਰਾਮਦ ਹੋਏ ਤਾਂ ਉਹਦੇ ਵਿੱਚ ਇੱਕ ਵਿਅਕਤੀ ਦੋ ਵਿਅਕਤੀ ਜਿਹੜੇ ਅਸੀਂ ਹੋਰ ਨਾਮਿਨੇਟ ਕੀਤੇ ਆ ਫਰਦਰ ਅਗੇ ਇਨਵੈਸਟੀਗੇਸ਼ਨ ਉਹ ਅਸੀਂ ਜਲਦ ਗ੍ਰਿਫਤਾਰ ਕਰਨਾ ਸਰ ਕਿੰਨੀ ਫਰੋਤੀ ਦੀ ਰეკਮੈਂਡ ਕੀਤੀ ਸੀ ਇਹਨੇ ਜਿਹੜੇ ਜੁਵਲਰ ਤੋਂ ਪਹਿਲੋ 1 ਕਰੋੜ ਤੋਂ ਸ਼ੁਰੂ ਕੀਤੀ ਸੀ ਜਿਹੜਾ ਇਹਦੇ ਵਿੱਚ ਇੱਕ ਅਮਰਤ ਦਾਲਮ ਜਿਹੜਾ ਹੈਗਾ ਫੋਰਨ ਬੇਸਡ ਗਰੁੱਪ ਹੈ ਜੋ ਜੱਗੂ ਭਗਵਾਨਪੁਰੀਆਂ ਦੇ ਨਾਲ ਰਿਲੇਟਡ ਹੈ ਉਹਨਾਂ ਦੇ ਜਿਹੜਾ ਹੈਂਡਲਰ ਹੈ ਤੇ ਅੱਗੇ ਇਹਨਾਂ ਬੰਦਿਆਂ ਤੋਂ ਜਿਹੜਾ ਉਹ ਫਰੋਤੀ ਦੇ ਪੈਸੇ ਜਿਹੜਾ 10 ਲੱਖ ਚ ਸੈਟਲ ਹੋਇਆ ਤਉ ਪੈਸੇ ਲੈਣ ਲਈ ਇਹਨਾਂ ਨੂੰ ਇੱਥੇ ਭੇਜਿਆ ਗਿਆ ਸੀ ਸਰ ਇੱਕ ਫੋਨ ਕਾਲ ਕਿਦਾਂ ਹੀ ਫੋਨ ਕਾਲ ਜਿਹੜੀ ਹੈ ਬਾਹਰਲੇ ਜਿਹੜੇ ਨੰਬਰ ਤੋਂ ਉਸ ਤੋਂ ਉਹ ਤੋਂ ਜਿਹੜੀ ਕਾਲ ਆਈ ਸੀ ਜਿਹਦੇ ਵਿੱਚ ਪੁਰਤਗਾਲ ਵਗੈਰਾ ਦਾ ਜਿਹੜੇ ਨੰਬਰ ਜਿਹੜੇ ਉਹ ਫਿਗਰ ਹੁੰਦੇ ਸੀ ਸਰ ਇਹਦਾ ਜੱਗੂ ਭਗਵਾਨ ਜਿਹੜਾ ਕੀ ਸੀ ਜਿਹਦਾ ਮੁੰਡਾ ਪੜਿਆ ਜਿਹੜੇ ਜਿਹੜਾ ਜੱਗੂ ਭਗਵਾਨਪੁਰੀਆ ਉਹ ਫੋਰਨ ਬੇਸਡ ਆ ਜੱਗੂ ਭਗਵਾਨਪੁਰੀਆ ਦਾ ਜਿਹੜਾ ਐਸੋਸੀਏਟ ਆ ਜਿਹੜਾ ਫੋਰਨ ਬੇਸਡ ਅਮਰਿਤ ਉਹਦੇ ਨਾਲ ਜਿਹੜਾ ਇਹ ਉਹਦੇ ਪਿੰਡ ਦੇ ਬਟਾਲੇ ਦੇ ਮੁੰਡੇ ਆ ਇਨਾਂ ਨੂੰ ਜਿਹੜਾ ਉਹਨੇ ਸਾਰੀ ਗੱਲ ਦੱਸ ਕੇ ਵੀ ਆ ਹੈਗਾ ਤੇ ਲਾਲਚ ਵਸ ਦੇ ਵਿੱਚ ਜਿਹੜਾ ਇਹ ਬੰਦੇ ਆ ਕੇ ਜਿਹੜਾ ਪੈਸੇ ਲੈਣ ਬਤਾਲੇ ਤੋਂ ਇੱਥੇ ਆਏ ਸੀ ਤਾਂ ਉਹਦੇ ਵਿੱਚ ਫਿਰ ਪੁਲਿਸ ਨੇ ਜਿਹੜਾ ਨੰਨ ਗੁਸਤਾ ਹੁਣ ਜਿਹੜਾ ਇਹਨਾਂ ਦਾ 10 ਲੱਖ ਰੁਪਏ ਦਾ ਜਿਹੜਾ ਹੋਇਆ ਸੀ ਉਹ 10 ਲੱਖ ਰੁਪਏ ਲੈਣ ਲਈ ਇਹ ਦੋਨੋਂ ਵਿਅਕਤੀ ਆਏ ਸੀ ਆਏ ਨੇ ਪਰ ਅਜੇ ਅਣਵਾਲ ਨੇ ਤੇ ਕੋ ਹੁਣ ਤੱਕ ਅਸੀਂ ਦੋ ਬੰਦੇ ਜਿਹੜੇ ਆ ਇੱਕ ਬੰਦਾ ਅਰੈਸਟ ਕਰ ਲਿਆ ਵੀ ਫਿਰ ਅੱਗੇ ਜਿਹੜਾ ਕੋਈ ਹੋਰ ਹੋਊਗਾ ਰੋਲ ਜਿਹਦਾ ਉਹਨੂੰ ਵੀ ਜਿਹੜਾ ਨਾਮ ਲੱਪਣਾ ਦੋ ਜਿਹੜੇ ਦੋ ਨੌਜਵਾਨ ਗੁਸਤਾ ਕੀਤੇ ਨੇ ਇਹਨਾਂ ਨੇ ਫੋਨ ਕਰਕੇ ਕਿਸੇ ਜਗ੍ਹਾ ਇਹਨਾਂ ਨੇ ਲੁਧਿਆਣਾ ਆਪਣਾ ਸਾਹਨੇਵਾਲ ਸੜਕ ਦੇ ਕੋਲ ਜਿਹੜਾ ਦਿੱਲੀ ਰੋਡ ਦੇ ਉੱਤੇ ਉੱਥੇ ਦਾ ਇਹਨਾਂ ਟਾਈਮ ਫਿਕਸ ਕੀਤਾ ਸੀ ਵੀ ਤੁਸੀਂ ਉੱਥੇ ਆ ਕੇ ਦਿਓ ਇਹ ਇੱਕ ਦਿਨ ਪਹਿਲਾਂ 11 ਤਰੀਕ ਨੂੰ ਰਾਤ ਨੂੰ ਹੀ ਬਟਾਲੇ ਤੋਂ ਇੱਥੇ ਆ ਕੇ ਰਾਤ ਜਿਹੜਾ ਰਹੇ ਆ ਤਾਂ 12 ਤਰੀਕ ਦਾ ਇਹਨਾਂ ਨੇ ਟਾਈਮ ਸੈਟਲ ਕੀਤਾ ਕਈ ਵਾਰੀ ਇਹਨਾਂ ਨੇ ਅੱਗੇ ਪਿੱਛੇ ਟਾਈਮ ਸੈਟ ਕਰਕੇ ਬੜੀ ਚਲਾਕੀ ਚੁਸਤੀ ਨਾਲ ਬਟ ਫਿਰ ਐਂਡ ਦੀ ਡੇ ਟਾਈਮ ਸੈਟ ਕਰਨ ਤੋਂ ਪੁਲਿਸ ਪਾਰਟੀ ਨੂੰ ਜਿਹੜਾ ਇਸ ਬਾਰੇ ਜਾਣਕਾਰੀ ਸੀ ਕੱਲ ਸਰ ਪੁਲਿਸ ਤੇ ਕੀ ਕਹਿੰਦੇ ਇਹਨਾਂ ਨੇ ਫਾਈਲਿੰਗ ਤੇ ਕਿੰਨੇ ਫਾਈਲ ਨੰਬਰ ਨੂੰ ਕੀਤੇ ਦੇਖੋ ਇਹ ਕਹਿੰਦੇ ਉੱਥੋਂ 5 ਕੋਲ ਮਿਲੇ ਆ ਦੋ ਦਿਨ ਦਾ ਰੌਂ ਤਾਂ ਪੁਲਿਸ ਨੇ ਵੀ ਦੋ ਤਿੰਨ ਫਾਇਰ ਜਿਹੜਾ ਕੀਤਾ ਹੈ ਫਿਰ ਇਹਦੇ ਵਿੱਚੋਂ ਜਿਹੜਾ ਇੱਕ ਬੰਦਾ ਭੱਜ ਗਿਆ ਤੇ ਇੱਕ ਜਿਹੜਾ ਇੰਜਰਡ ਸਰ ਇਹ ਕੱਲਾ ਹੀ ਆਇਆ ਕਿੱਧਰ ਇਹ ਇਹ ਰਾਤ ਜਿਹੜਾ ਕਿਉਂਕਿ ਜਿਹੜਾ ਬੰਦਾ ਅਰੈਸਟ ਕੀਤਾ ਹੈ ਉਹਨੂੰ ਰੈਫਰ ਕੀਤਾ ਰਜਿੰਦਰਾ ਹਸਪੀਟਲ ਤਾਂ ਉਹਦੀ ਫਰਦਰ ਜਿਹੜੀ ਹੈ ਜਗ੍ਹਾ ਦੀ شناخت ਕੀਤੀ ਹੋਊ ਪਰ ਸਮਰਾਲਾ ਚੌਂਕ ਤੇ ਲੱਗੇ ਕਿਸੇ ਹੋਟਲ ਤੇ ਪਹਿਲੇ ਮਾਮਲੇ ਦਰਜ ਹੈਗੇ ਨਾ ਤੇ ਇਹ ਜਿਹੜਾ ਅਮਰਦ ਆਲਮਾ ਇਹਦੇ ਖਿਲਾਫ ਜਿਹੜਾ ਪਹਿਲੋ ਪ੍ਰੀਵੀਅਸਲੀ 7-8 ਮੁਕਦਮੇ ਦਰਜ ਹੈ ਆਪੇ ਫੋਰਨ ਬੇਸਡ ਜਿਹੜਾ ਇਹ ਮੁੰਡਿਆਂ ਦਾ ਅਸੀਂ ਫਰਦਰ ਬਟਾਲੇ ਤੋਂ ਜਿਹੜਾ ਨਾਲ ਦਾ ਪ੍ਰੀਵੀਅਸ ਰਿਪੋਰਟ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਬੈਨੀਫਿਟਸ ਸਰ ਇਹਨਾਂ ਦਾ